ਸਵਰਗਵਾਸੀ ਜਥੇਦਾਰ ਗੁਰਿੰਦਰਪਾਲ ਸਿੰਘ ਪੱਪੂ ਦੇ ਜਨਮ ਦਿਨ ਦੇ ਸਬੰਧ ਵਿੱਚ ਜੇ ਬਲਾਕ ਆਟੋ ਸਟੈਂਡ ਭਾਈ ਰਣਧੀਰ ਸਿੰਘ ਨਗਰ ਵਿਖੇ ਐਤਵਾਰ ਸਵੇਰੇ ਅਰਦਾਸ ਕਰਕੇ ਕੜੀ ਚਾਵਲ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਗੁਰਿੰਦਰਪਾਲ ਸਿੰਘ ਪੱਪੂ ਦੀ ਸਮੁੱਚੀ ਟੀਮ ਨੇ ਰਲ ਮਿਲ ਕੇ ਸੇਵਾ ਕੀਤੀ ਅਤੇ ਸਵਰਗੀਏ ਗੁਰਿੰਦਰਪਾਲ ਸਿੰਘ ਪੱਪੂ ਦੀਆਂ ਪੰਥਕ ਸੇਵਾਵਾਂ ਨੂੰ ਯਾਦ ਕੀਤਾ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਲੰਗਰ ਛਕਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਸਾਰੇ ਦੋਸਤਾਂ ਵੱਲੋਂ ਇਕੱਠੇ ਸ- ਰਲ ਕੇ ਅਸੀਂ ਸਰਦਾਰ ਗੁਰਿੰਦਰਪਾਲ ਸਿੰਘ ਜੀ ਪੱਪੂ, ਸੀਨੀਅਰ ਅਕਾਲੀ ਲੀਡਰ, ਜੋ ਕਿ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਉਂਦੇ ਹੋਏ, ਜੋ ਕਿ ਜਨਮ ਦਿਨ ਉਹਨਾਂ ਦਾ ਕੱਲ੍ਹ ਬਣਦਾ, ਪਰ ਅੱਜ ਐਤਵਾਰ ਨੂੰ ਜਨਮ ਦਿਨ ਮਨਾਉਂਦੇ ਹੋਏ ਅਸੀਂ ਇਹ ਇੱਕ ਸਾਰੇ ਸਮੂਹ ਸਾਥੀਆਂ ਨੇ ਇਹ ਲੰਗਰ ਲਗਾਇਆ, ਕੜੀ ਚੌਲ ਦਾ ਲੰਗਰ ਲਗਾਇਆ ਉਹਨਾਂ ਦੀ ਯਾਦ ਦੇ ਵਿੱਚ। ਸਾਰੇ ਸਮੂਹ ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਵਿੱਚ ਸ਼ਾਮਲ ਹੋਵੋ ਤੇ ਜ- ਇਸ ਜਨਮ ਦਿਨ ਦੀ ਆਪਾਂ ਖੁਸ਼ੀਆਂ ਮਨਾਈਏ ਤੇ ਨਾਲੇ ਆਪਣੇ ਸਵਰਗਵਾਸੀ ਆਪਣੇ ਦੋਸਤ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਪੱਪੂ ਜੀ ਸਾਡੇ ਬਹੁਤ ਹੀ ਸਾਰਿਆਂ ਦੇ ਹਰਮਨ ਪਿਆਰੇ ਦੋਸਤ ਸੀਗੇ ਜੀ। ਸਭ ਦੇ ਦੋਸਤ ਹੋਣ ਕਰਕੇ ਅੱਜ ਅਸੀਂ ਉਹਨਾਂ ਦਾ ਜਨਮ ਦਿਨ ਤਾਂ ਵੈਸੇ ਕੱਲ੍ਹ ਆ ਤੇ ਅੱਜ ਸੰਡੇ ਕਰਕੇ ਸਾਰਿਆਂ ਨੂੰ ਛੁੱਟੀ ਹੋਣ ਕਰਕੇ ਵੀ ਅੱਜ ਮਨਾ ਰਹੇ ਆ ਉਹਨਾਂ ਦਾ ਜੀ। ਉਹ ਬਹੁਤ ਹੀ ਵਧੀਆ ਇਨਸਾਨ ਸੀਗੇ। ਅਸੀਂ ਉਹਨਾਂ ਦੀ ਪਰਮਾ ਅ, ਪਰਮਾਤਮਾ ਅੱਗੇ ਅਰਦਾਸ ਕਰਾਂਗੇ ਉਹਨਾਂ ਦੀ ਸ਼- ਆਤਮਾ ਨੂੰ ਸ਼ਾਂਤੀ ਦੇਣ, ਆਪਦੇ ਚਰਨਾਂ ਵਿੱਚ ਨਿਵਾਸ ਦੇਣ। ਉਸ ਕਰਕੇ ਉਹਨਾਂ ਦੀਆਂ ਕੰਮਾਂ ਨੂੰ ਕ- ਅ, ਅਸੀਂ ਆਪਸ ਵਿੱਚ ਉਹਨਾਂ ਦੇ ਬਹਿ ਕੇ ਉਹਨਾਂ ਦੇ ਕੰਮ ਕੀਤੇ ਹੋਏ ਕੰਮਾਂ ਨੂੰ ਵੀ ਯਾਦ ਕਰੀਦਾ ਤੇ ਗਾਂਹ ਵੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਅਸੀਂ ਲੋਕਾਂ ਦੀ ਸੇਵਾ ਕਰਾਂਗੇ ਜੀ ਇਸੇ ਤਰ੍ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵਰਗਵਾਸੀ ਸਾਡੇ ਵੱਡੇ ਵੀਰ ਜੀ ਜਥੇਦਾਰ ਗੁਰਿੰਦਰਪਾਲ ਸਿੰਘ ਪੱਪੂ ਵੀਰ ਜੀ, ਜਿਨ੍ਹਾਂ ਦੇ ਜਨਮ ਦਿਨ ਦੇ ਸੰਬੰਧ ਵਿੱਚ ਅੱਜ ਲੰਗਰ ਲਗਾਇਆ ਗਿਆ ਹੈ, ਉਹਨਾਂ ਦੀ ਮਿੱਠੀ ਤੇ ਨਿੱਘੀ ਯਾਦ ਨੂੰ ਮਨਾਇਆ ਜਾ ਰਿਹਾ ਹੈ। ਸਾਰੇ ਜੇ ਬਲਾਕ ਔਰ ਸਾਥੀਆਂ ਦੇ ਨਾਲ ਜਨਮ ਦਿਨ ਉਹਨਾਂ ਦੀ ਯਾਦ ਵਿੱਚ ਅੱਜ ਲੰਗਰ ਲਗਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੀਰ ਜਥੇਦਾਰ ਗੁਰਿੰਦਰਪਾਲ ਸਿੰਘ ਪੱਪੂ ਜੀ ਦਾ ਜਨਮ ਦਿਨ ਕੱਲ੍ਹ ਹੈਗਾ, ਲੇਕਿਨ ਅੱਜ ਸਾਰਿਆਂ ਨੇ, ਉਹਨਾਂ ਦੀ ਸਮੁੱਚੀ ਟੀਮ ਨੇ ਰਲ ਕੇ ਅੱਜ ਮਨਾਉਣ ਦਾ ਫੈਸਲਾ ਕੀਤਾ, ਜਿੱਥੇ ਉਹ ਸਾਡੇ ਸਾਰਿਆਂ ਦੇ ਰਗ ਰਗ ਦੇ ਵਿੱਚ ਵਸੇ ਆ, ਉਹ ਕਦੀ ਭੁਲਾਏ ਨਹੀਂ ਜਾ ਸਕਦੇ। ਸੋ ਇਸ ਕਰਕੇ ਉਹਨਾਂ ਨੂੰ ਸਮਰਪਿਤ ਅੱਜ ਇਹ ਲੰਗਰ ਲਾਇਆ ਗਿਆ, ਕੜੀ ਚੌਲ ਦਾ ਲੰਗਰ ਜੇ ਬਲਾਕ ਆਟੋ ਸਟੈਂਡ ਦੇ ਉੱਤੇ ਲਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਜਥੇਦਾਰ ਸਾਹਿਬ ਗੁਰਿੰਦਰਪਾਲ ਸਿੰਘ ਪੱਪੂ ਜੀ, ਜੋ ਸਾਡੇ ਰੰਗਲੇ ਸੱਜਣ, ਜੋ ਕੁਝ ਸਮਾਂ ਪਹਿਲੇ ਸਾਨੂੰ ਵਿਛੋੜਾ ਦੇ ਗਏ ਸਨ, ਉਹਨਾਂ ਦਾ ਬਾਰਾਂ ਫਰਵਰੀ ਨੂੰ ਜਨਮ ਦਿਹਾੜਾ ਆ ਰਿਹਾ ਹੈ। ਉਸ ਨੂੰ ਸਮਰਪਿਤ ਅੱਜ ਉਹਨਾਂ ਦੇ ਸਮੂਹ ਪਰਿਵਾਰ ਅਤੇ ਸਮੂਹ ਦੋਸਤਾਂ ਵੱਲੋਂ, ਮਿੱਤਰਾਂ ਵੱਲੋਂ ਅੱਜ ਉਹਨਾਂ ਦੀ ਯਾਦ ਸਮਰਪਿਤ ਗੁਰੂ ਕੇ ਲੰਗਰ ਲਗਾਏ ਗਏ ਹਨ, ਜੋ ਕਿ ਸੰਗਤਾਂ 'ਚ ਵਰਤਾਏ ਜਾ ਰਹੇ ਹਨ।
ਕਿਉਂਕਿ ਜਥੇਦਾਰ ਗੁਰਿੰਦਰਪਾਲ ਸਿੰਘ ਜੀ ਪੱਪੂ ਇੱਕ ਉੱਘੇ ਸਮਾਜ ਸੇਵੀ ਅਤੇ ਪੰਥ ਦਰਦੀ ਸਨ, ਜੋ ਹਮੇਸ਼ਾ ਹੀ ਐਸੇ ਕਾਰਜ ਲਈ ਹਮੇਸ਼ਾ ਤਤਪਰ ਰਹਿੰਦੇ ਸਨ ਔਰ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਸਨ। ਉਹਨਾਂ ਦੀ ਯਾਦ ਵਿੱਚ ਇਹ ਲੰਗਰ ਲਗਾਏ ਗਏ ਹਨ। ਗੁਰੂ ਮਹਾਰਾਜ ਸਦੀਵੀ ਕਾਲ ਲਈ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਤੇ ਸਮੂਹ ਸੰਬੰਧੀਆਂ ਨੂੰ, ਯਾਰਾਂ ਦੋਸਤ ਮਿੱਤਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਤਾਂ ਕਿ ਉਹਨਾਂ ਦੇ ਜੋ ਸਮਾਜਿਕ ਕਾਰਜ ਹਨ ਉਹਨਾਂ ਤੇ ਸਾਰੇ ਦੋਸਤ ਮਿੱਤਰਾਂ ਸੰਬੰਧੀਆਂ ਨੂੰ ਜੋ ਇਸ ਰਾਹ ਤੇ ਚੱਲ ਸਕਣ। ਇਸ ਲਈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ। ਉਹਨਾਂ ਨੂੰ ਆਪਣੇ ਵੱਲੋਂ ਉਸ ਜਨਮ ਦਿਹਾੜੇ ਤੇ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।